मैं नरेंद्र दामोदर दास मोदी।
ਬਹੁਤ ਅੱਛਾ ਲੱਗਿਆ ਕਿਉਂਕਿ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਨਾ ਇਟਸੈਲਫ ਬੀਜੇਪੀ ਲਈ ਬਹੁਤ ਵੱਡੀ ਕਾਮਯਾਬੀ ਹੈ। ਇੰਡੀਵਿਜੂਅਲ ਐਂਟਰੀ ਪਹਿਲੀ ਵਾਰੀ ਬੀਜੇਪੀ ਦੀ ਤਾਂ ਮੈਨੂੰ ਲੱਗਦਾ ਸਾਰਿਆਂ ਤੋਂ ਵਧੀਆ ਰਿਹਾ। ਇੱਕ ਰਵਨੀਤ ਬਿੱਟੂ ਨਵਾਂ ਮੁੰਡਾ ਲੈ ਲਿਆ, ਯੰਗ ਹੈ, ਥੋੜਾ ਜਿਹਾ ਬੋਲਦਾ ਵਧੀਆ, ਉਹ ਵੀ ਵਧੀਆ ਡਿਸੀਜਨ ਹੀ ਹੈ। I think so Modi ਸਾਹਿਬ ਦੇ ਸਾਰੇ ਡਿਸੀਜਨ ਵਧੀਆ। ਮੈਂ ਤਾਂ ਸੈਂਟਰ ਸਰਕਾਰ ਨੂੰ ਮੈਨੂੰ ਲੱਗਦਾ ਹਜੇ ਵੀ ਦੋ ਚਿਹਰਿਆਂ ਨਾਲ ਕੁਝ ਨਹੀਂ ਬਣਨਾ। ਇਹਨਾਂ ਨੂੰ ਹਰ ਫੀਲਡ ਦੇ ਵਿੱਚ, ਪੰਜਾਬ ਪੰਜਾਬੀਅਤ ਦੇ ਹਰ ਫੀਲਡ ਦੇ ਵਿੱਚ, ਭਾਵੇਂ ਉਹ ਬਿਜ਼ਨਸ ਹੈ, ਭਾਵੇਂ ਉਹ ਐਜੂਕੇਸ਼ਨ ਹੈ, ਭਾਵੇਂ ਉਹ ਹੈਲਥ ਹੈ, ਭਾਵੇਂ ਉਹ ਆਰਟ ਹੈ, ਭਾਵੇਂ ਉਹ ਕਲਚਰ ਹੈ, ਭਾਵੇਂ ਉਹ ਸਿਹਤ ਹੈ, ਹਰ ਫੀਲਡ ਦੇ ਵਿੱਚ ਇੱਕ ਟੀਮ ਬਣਾਉਣੀ ਪਊਗੀ। ਜਿਹੜੇ ਪੰਜਾਬ ਦੇ ਲਟਕਦੇ ਮਸਲੇ ਆ, ਜਿਹੜੇ ਸੱਤਰ ਪਰਸੈਂਟ ਤਾਂ ਲਟਕਾਏ ਗਏ ਨੇ ਹਾਂ ਬਾਈ ਦਾ ਸੋ ਕਾਲਡ ਪਾਰਟੀ। ਤਾਂ ਜਾਓ ਤਾਂ ਦਿੱਲੀ ਪੰਜ ਘੰਟੇ ਜਾਮ, ਛੇ ਘੰਟੇ ਉੱਧਰ ਰੇਲਾਂ ਰੋਕਤੀਆਂ, ਉੱਧਰ ਕੋਈ ਐਂਬੂਲੈਂਸ 'ਚ ਕੋਈ ਉਹ ਮਰ ਗਿਆ। ਤੇ ਹੁਣ ਬੋਲਤੀ ਕਿਉਂ ਬੰਦ ਹੋਈ ਵੀ ਈਵੀਐਮ ਕਹਿਣ ਵਾਲਾ ਦੀ? ਪਹਿਲਾਂ ਮੈਨੂੰ ਐ ਸਮਝਾਓ। ਇਹ ਸਭ ਡਰਾਮੇ ਨੇ, ਕਿਉਂਕਿ ਜਦੋਂ ਹਾਰਨ ਲੱਗਦੇ ਨੇ ਉਦੋਂ ਈਵੀਐਮ ਮੋਦੀ ਸਾਹਿਬ ਤੇ ਲਾ ਦਿੰਦੇ। ਇਹ ਤਾਂ ਸਹੀ, ਹੱਥ ਮਿਲਾਉਣ ਦੇ ਜੋਗੇ ਤਾਂ ਕੋਈ ਹੱਥ ਮਿਲਾਵੇ ਤਾਂ ਸਹੀ, ਹੱਥ ਮਿਲਾਉਣ ਵਾਲੀ ਸਿਚੁਏਸ਼ਨ ਹੀ ਨਹੀਂ ਕ੍ਰੀਏਟ ਹੋਣ ਦਿੱਤੀ। ਜਦੋਂ ਹੱਥ ਮਿਲਾਉਣ ਲੱਗਦਾ ਕੋਈ ਪਾਸੇ ਆਸਿਆਂ ਤੋਂ ਇਹੋ ਜਿਹਾ ਦਬਾਅ ਪੈ ਜਾਂਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ Daily Punjab Post ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਸਾਡੇ ਅੱਜ ਦੇ ਮਹਿਮਾਨ ਹਨ ਉੱਘੇ ਲੋਕ ਗਾਇਕਾ ਸੁਖਮਿੰਦਰ ਕੌਰ ਬਰਾੜ ਜੀ। ਇਹ ਪੰਜਾਬੀ ਸੱਭਿਆਚਾਰ ਨੂੰ ਪ੍ਰਫੁੱਲਿਤ ਕਰਨ ਵਿੱਚ ਕਾਫੀ ਲੰਬੇ ਸਮੇਂ ਤੋਂ ਆਪਣੀਆਂ ਸੇਵਾਵਾਂ ਦੇ ਰਹੇ ਹਨ। ਮੈਮ, ਤੁਹਾਡਾ ਸਵਾਗਤ ਹੈ ਜੀ ਸਾਡੇ ਅੱਜ ਦੇ ਪ੍ਰੋਗਰਾਮ ਵਿੱਚ।
ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਮੇਰੇ ਵੱਲੋਂ Daily Punjab Post ਦੇਖ ਰਹੇ ਤਮਾਮ ਪੰਜਾਬੀ ਸਰੋਤਿਆਂ ਨੂੰ, ਸੱਭਿਆਚਾਰਕ ਸਰੋਤਿਆਂ ਨੂੰ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ।
ਮੈਮ, ਬੀਜੇਪੀ ਗਵਰਨਮੈਂਟ ਤੀਜੀ ਵਾਰ ਆਪਣੀ ਸਰਕਾਰ ਬਣਾਉਣ ਜਾ ਰਹੀ ਹੈ। ਕੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਸਹੁੰ ਚੁੱਕ ਸਮਾਗਮ ਵਿੱਚ ਤੁਹਾਨੂੰ ਸੱਦਾ ਦਿੱਤਾ ਗਿਆ ਸੀ। ਕਿੱਦਾਂ ਦਾ ਮਾਹੌਲ ਸੀ ਉੱਥੇ ਤੇ ਤੁਹਾਨੂੰ ਕਿੱਦਾਂ ਫੀਲ ਹੋਇਆ ਉੱਥੇ ਜਾ ਕੇ?
ਦੇਖੋ ਜੀ, ਜਦੋਂ ਕੋਈ ਪਿਆਰ ਸਤਿਕਾਰ ਨਾਲ ਬੁਲਾਉਂਦਾ ਹੈ, ਭਾਵੇਂ ਮੋਦੀ ਸਰਕਾਰ ਹੋਵੇ ਭਾਵੇਂ ਜੋਗੀ ਸਰਕਾਰ ਹੋਵੇ। ਪਹਿਲਾਂ ਮੈਂ ਜੋਗੀ ਸਰਕਾਰ ਦੇ ਵੀ ਜਾ ਕੇ ਆਈ ਹਾਂ, ਬਹੁਤ ਅੱਛਾ ਲੱਗਿਆ ਕਿਉਂਕਿ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਨਾ ਇਟਸੈਲਫ ਬੀਜੇਪੀ ਲਈ ਬਹੁਤ ਵੱਡੀ ਕਾਮਯਾਬੀ ਹੈ। ਜੇ ਕਹਿ ਸਕਦੇ ਹਾਂ ਤਾਂ ਮੋਦੀ ਨੇ ਝੰਡੇ ਗੱਡਤੇ ਬੀਜੇਪੀ ਦੇ। ਸੋ ਬਹੁਤ ਅੱਛਾ ਲੱਗਿਆ, ਬੜੇ ਪਿਆਰ ਨਾਲ ਉਹਨਾਂ ਦਾ ਸੱਦਾ ਪੱਤਰ ਆਇਆ, ਮੈਂ ਸਵੀਕਾਰ ਕੀਤਾ ਤੇ ਮੈਂ ਅਟੈਂਡ ਵੀ ਕੀਤਾ, ਉੱਥੇ ਗਈ ਵੀ ਤੇ ਬੜਾ ਆਨੰਦ ਆਇਆ, ਬਹੁਤ ਵਧੀਆ ਲੱਗਿਆ।
ਮੈਮ, ਪੰਜਾਬ ਵਿੱਚ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦਾ ਜੋ ਰਿਜ਼ਲਟ ਆਇਆ ਹੈ, ਉਸ ਵਿੱਚ ਵੱਖ-ਵੱਖ ਪਾਰਟੀਆਂ ਦੇ ਪ੍ਰਦਰਸ਼ਨ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ ਜੀ, ਸਾਰੀਆਂ ਪਾਰਟੀਆਂ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਹਨਾ, ਕਿਉਂਕਿ ਪਹਿਲਾਂ ਤਾਂ ਪੰਜਾਬ 'ਚ ਦੋ ਪਾਰਟੀਆਂ ਹੁੰਦੀਆਂ ਸੀ, ਕਦੇ ਅਕਾਲੀ ਆ ਗਏ, ਅਕਾਲੀ ਗਏ, ਕਾਂਗਰਸ ਆ ਗਈ, ਕਾਂਗਰਸ ਗਈ, ਅਕਾਲੀ ਆ ਗਏ, ਅਕਾਲੀ ਆ ਗਏ, ਦੋ ਵਾਰ। ਇਸ ਵਾਰੀ ਵਧੀਆ ਦਿਲਚਸਪ ਮੁਕਾਬਲਾ ਸੀ ਕਿਉਂਕਿ ਚਾਰ ਪਾਰਟੀਆਂ ਸੀ, ਬੀਜੇਪੀ ਦੀ ਇਕੱਲਿਆਂ ਦੀ ਇੰਡੀਵਿਜੂਅਲ ਐਂਟਰੀ ਸੀ। ਜੇ ਮੈਂ ਕਹਾਂ ਤਾਂ ਜਿਵੇਂ ਇੰਡੀਵਿਜੂਅਲ ਐਂਟਰੀ ਪਹਿਲੀ ਵਾਰੀ ਬੀਜੇਪੀ ਦੀ ਤਾਂ ਮੈਨੂੰ ਲੱਗਦਾ ਸਾਰਿਆਂ ਤੋਂ ਵਧੀਆ ਰਿਹਾ, ਤੇ ਦੂਜਿਆਂ ਦਾ ਵੀ ਆਪਣੇ ਆਪਣੀ ਥਾਂ ਤੇ ਪ੍ਰਦਰਸ਼ਨ ਠੀਕ ਰਿਹਾ, ਜ਼ੋਰ ਲਾਇਆ ਜਿਹੋ ਜਿਹਾ ਵੀ ਰਿਹਾ ਉਹਨਾਂ ਦੀ ਕਿਸਮਤ, ਬਟ ਔਨ the whole ਮੁਕਾਬਲਾ ਬਹੁਤ ਦਿਲਚਸਪ ਸੀ ਤੇ ਲੋਕਾਂ ਨੇ ਮਾਈਂਡ ਵੀ ਨਹੀਂ ਦਿੱਤਾ, ਉਹਦਾ ਰਿਜ਼ਲਟ ਨਿਕਲੇ ਤੋਂ ਹੀ ਪਤਾ ਲੱਗਿਆ ਵੀ ਕੌਣ ਜਿੱਤੂ ਕੌਣ ਹਾਰੂ।
ਮੈਮ, ਜੋ ਮੋਦੀ ਮੰਤਰੀ ਮੰਡਲ ਦਾ ਸਿਲੈਕਸ਼ਨ ਹੋਇਆ ਹੈ, ਉਸ ਵਿੱਚ ਦੋ ਨਵੇਂ ਸਿੱਖ ਚਿਹਰੇ ਸ਼ਾਮਿਲ ਕੀਤੇ ਗਏ ਹਨ, ਹਰਦੀਪ ਸਿੰਘ ਪੁਰੀ ਤੇ ਰਵਨੀਤ ਬਿੱਟੂ। ਤੁਹਾਨੂੰ ਕੀ ਲੱਗਦਾ ਹੈ ਕਿ ਇਹਨਾਂ ਦੋ ਸਿੱਖ ਚਿਹਰਿਆਂ ਨੂੰ ਮੋਦੀ ਮੰਤਰੀ ਮੰਡਲ ਵਿੱਚ ਸ਼ਾਮਿਲ ਕਰਨਾ ਬੀਜੇਪੀ ਦੁਆਰਾ ਪੰਜਾਬ ਵਿੱਚ ਕੀਤੀ ਹੋਈ ਇੱਕ ਸਕਾਰਾਤਮਕ ਪਹਿਲ ਹੈ?
ਅਹ ਬਿਲਕੁਲ ਆਪਾਂ ਇਸ ਗੱਲ ਨੂੰ ਦਰੁਸਤ ਫਰਮਾ ਸਕਦੇ ਹਾਂ, ਸਹੀ ਕਹਿ ਸਕਦੀ ਹਾਂ, ਕਿਉਂਕਿ ਆਲਰੇਡੀ ਵੀ ਮੋਦੀ ਸਰਕਾਰ ਦੇ ਵਿੱਚ ਸਿੱਖ ਚਿਹਰੇ ਹੈਗੇ ਨੇ। ਇਕਬਾਲ ਸਿੰਘ ਲਾਲਪੁਰਾ ਜੀ ਨੂੰ ਉਹਨਾਂ ਨੇ ਮਿਨੋਰਿਟੀ ਕਮਿਸ਼ਨ ਆਫ ਇੰਡੀਆ the chairperson ਬਣਾਇਆ, ਜਿਹੜੇ ਕਿ ਬਹੁਤ ਬਾਖੂਬੀ ਕੰਮ ਕਰ ਰਹੇ ਨੇ ਪੰਜਾਬ 'ਚ ਵੀ। ਤੇ ਆਪਣੇ ਪੁਰੀ ਸਾਹਿਬ ਪਹਿਲਾਂ ਵੀ ਮੰਤਰੀ ਸੀਗੇ, ਹੁਣ ਵੀ ਮੰਤਰੀ ਬਣਾਏ ਨੇ। ਇੱਕ ਰਵਨੀਤ ਬਿੱਟੂ ਨਵਾਂ ਮੁੰਡਾ ਲੈ ਲਿਆ, ਯੰਗ ਹੈ, ਥੋੜਾ ਜਿਹਾ ਬੋਲਦਾ ਵਧੀਆ, ਉਹ ਵੀ ਵਧੀਆ ਡਿਸੀਜਨ ਹੀ ਹੈ। I think so Modi ਸਾਹਿਬ ਦੇ ਸਾਰੇ ਡਿਸੀਜਨ ਵਧੀਆ। ਮੈਂ ਤਾਂ I was very much there, ਕੱਲ ਉੱਥੇ ਸੀ ਮੈਂ, ਔਰ ਬੜੇ ਵਧੀਆ ਕਾਬਲ ਮੰਤਰੀ ਜਿੰਨੇ ਬਣਾਏ ਨੇ। ਮੈਂ ਤਾਂ ਉਹਨਾਂ ਦਾ ਰੈਜ਼ਮੇ ਦੇਖ ਕੇ ਹੈਰਾਨ ਸੀ, ਕੋਈ ਡਬਲ ਐਮ ਏ, ਕੋਈ ਪੀ ਐਚ ਡੀ, ਕੋਈ ਤੀਜੀ ਵਾਰੀ ਬਣ ਰਿਹਾ, ਤੇ ਵਰ ਵੰਡਰਫੁਲ ਟੀਮ। ਮੈਂ ਕਹਿ ਸਕਦੀ ਹਾਂ ਵੀ ਮੈਜੋਰਿਟੀ ਪਚਾਨਵੇਂ ਪਰਸੈਂਟ ਤਾਂ ਵੈਲ ਐਜੂਕੇਟਡ ਜਿਹੜੇ ਮੈਂ ਕਹਿ ਸਕਦੀ ਹਾਂ ਵਧੀਆ ਸੀਗੇ ਮੰਤਰੀ ਸਾਰੇ।
ਮੈਮ, ਕੀ ਤੁਹਾਨੂੰ ਲੱਗਦਾ ਹੈ ਕਿ ਹਰਦੀਪ ਸਿੰਘ ਪੁਰੀ ਤੇ ਰਵਨੀਤ ਬਿੱਟੂ ਪੰਜਾਬ ਦੇ ਕਈ ਦਹਾਕਿਆਂ ਤੋਂ ਚੱਲ ਰਹੇ ਮਸਲਿਆਂ ਨੂੰ ਹੱਲ ਕਰਵਾਉਣ ਵਿੱਚ ਕਾਮਯਾਬ ਹੋਣਗੇ?
ਦੇਖੋ, ਮੈਂ ਪੱਕਾ ਗਰੰਟੀ ਤਾਂ ਨਹੀਂ ਲੈ ਸਕਦਾ, ਸਮਾਂ ਹੀ ਤੈਅ ਕਰੂਗਾ ਵੀ ਉਹ ਕੀ ਕਰਦੇ ਨੇ, ਕਿੰਨੇ ਕੁ ਕਾਮਯਾਬ ਹੁੰਦੇ ਨੇ, ਕਿਉਂਕਿ ਸੈਂਟਰ ਸਰਕਾਰ ਨੂੰ ਮੈਨੂੰ ਲੱਗਦਾ ਹਜੇ ਵੀ ਦੋ ਚਿਹਰਿਆਂ ਨਾਲ ਕੁਝ ਨਹੀਂ ਬਣਨਾ। ਇਹਨਾਂ ਨੂੰ ਹਰ ਫੀਲਡ ਦੇ ਵਿੱਚ, ਪੰਜਾਬ ਪੰਜਾਬੀਅਤ ਦੇ ਹਰ ਫੀਲਡ ਦੇ ਵਿੱਚ, ਭਾਵੇਂ ਉਹ ਬਿਜ਼ਨਸ ਹੈ, ਭਾਵੇਂ ਉਹ ਐਜੂਕੇਸ਼ਨ ਹੈ, ਭਾਵੇਂ ਉਹ ਹੈਲਥ ਹੈ, ਭਾਵੇਂ ਉਹ ਆਰਟ ਹੈ, ਭਾਵੇਂ ਉਹ ਕਲਚਰ ਹੈ, ਭਾਵੇਂ ਉਹ ਸਿਹਤ ਹੈ, ਹਰ ਫੀਲਡ ਦੇ ਵਿੱਚ ਇੱਕ ਟੀਮ ਬਣਾਉਣੀ ਪਊਗੀ ਅੱਗੋਂ ਪੰਜਾਬੀਅਤ ਦਾ ਮੈਸੇਜ ਲਿਜਾਣ ਵਾਸਤੇ, ਜਿਹੜੇ ਸਾਡੇ ਮਸਲੇ ਪੈਂਡਿੰਗ ਪਏ ਨੇ, ਕਿਉਂਕਿ ਕੁਝ ਮਸਲੇ ਜਾਣ ਬੁੱਝ ਕੇ ਏਜੰਸੀਆਂ ਦੁਆਰਾ ਇਹੋ ਜਿਹੇ ਮਸਲੇ ਉਲਝਾਏ ਜਾ ਰਹੇ ਨੇ ਜਿਨ੍ਹਾਂ ਨੂੰ ਸੌਖੇ ਤਰੀਕੇ ਨਾਲ ਸੁਲਝਾਇਆ ਜਾ ਸਕਦਾ, ਉਹਨਾਂ ਦਾ ਹੱਲ ਵੀ ਹੈਗਾ ਜੇ ਇਕੱਠੇ ਹੋ ਕੇ ਆਪ ਨੂੰ ਸੈਂਟਰ ਸਰਕਾਰ ਹੱਲਾ ਮਾਰੇ, ਕਿਉਂਕਿ ਕੰਮ ਤਾਂ ਡਬਲ ਇੰਜਨ ਸਰਕਾਰ ਨਾਲ ਹੀ ਹੁੰਦਾ ਹਮੇਸ਼ਾ। ਹੁਣ ਵੇਖੋ ਜੋਗੀ ਦਾ ਕੰਮ ਸਮੂਥ ਚੱਲ ਰਿਹਾ, ਕੋਆਰਡੀਨੇਸ਼ਨ ਹੀ ਇੱਥੇ ਹੋ ਜਾਂਦੀ, ਕਿਉਂਕਿ ਸੈਂਟਰ ਸਰਕਾਰਾਂ ਤੋਂ ਬਿਨਾਂ ਜਿਹੜੀਆਂ ਸਟੇਟ ਗਵਰਨਮੈਂਟਸ ਨੇ ਉਹ ਕਾਮਯਾਬ ਨਹੀਂ ਹੋ ਸਕਦੀਆਂ। ਹਾਂ, ਜਾਂ ਇੰਨੀ ਵਧੀਆ ਸਟੇਟ ਗਵਰਨਮੈਂਟ ਹੋਵੇ, ਇੰਨਾ ਕੋਆਪਰੇਟ ਕਰੇ ਤੇ ਵੀ ਬੰਦੇ ਦਾ ਆਪਣੇ ਆਪ ਹੀ ਦਿਲ ਕਰੇ ਵੀ ਅਸੀਂ ਗ੍ਰਾਂਟ ਸਟੇਟ ਨੂੰ ਦੇਈਏ। ਬਟ ਜਿਹੜੇ ਪੰਜਾਬ ਦੇ ਲਟਕਦੇ ਮਸਲੇ ਆ, ਜਿਹੜੇ ਸੱਤਰ ਪਰਸੈਂਟ ਤਾਂ ਲਟਕਾਏ ਗਏ ਨੇ By the so called parties, by the so called agencies, I can say that, ਕਿਉਂਕਿ ਮੈਂ ਵੀ ਕਿਸਾਨਾਂ ਦੀ ਧੀ ਹਾਂ, ਮੈਨੂੰ ਵੀ ਪਤਾ ਹੈ। ਮੇਰੇ ਚਾਚਾ ਜੀ ਪਿਛਲੇ ਪੰਜਾਹ ਸਾਲਾਂ ਤੋਂ ਸਰਪੰਚੀ ਸਾਡੇ ਘਰੇ ਆ। ਸਾਡੇ ਪਿੰਡ ਦਾ ਇੱਕ ਵੀ ਬੰਦਾ ਅੱਜ ਤੱਕ ਕਿਸਾਨ ਅੰਦੋਲਨ 'ਚ ਨਹੀਂ ਗਿਆ, ਕਿਉਂਕਿ ਸਾਡੇ ਪਿੰਡ ਦੋ ਦੋ ਏਕੜ ਵਾਲੇ ਕਿਸਾਨ ਵੀ ਰਹਿੰਦੇ ਨੇ। ਉਹ ਤਾਂ ਕਹਿੰਦੇ ਸਾਨੂੰ ਕੋਈ ਪ੍ਰੋਬਲਮ ਹੈ ਹੀ ਨਹੀਂ, ਕਿਉਂਕਿ ਸ਼ੁਰੂ ਤੋਂ ਹੀ ਆਹ ਜਿਹੜੇ ਕਣਕ ਆ, ਇਹਨਾਂ ਤੇ ਐਮਐਸਪੀ ਹੈਗੀ ਹੈ, ਝੋਨੇ ਤੇ ਐਮਐਸਪੀ ਹੈਗੀ ਹੈ। ਇਹ ਹੁਣ ਜੇ ਤੁਸੀਂ ਆਪਾਂ ਐਵੇਂ ਹੀ ਬਹਿ ਜਾਈਏ ਉੱਥੇ, ਚਲੋ ਜੇ ਮੈਂ ਮੰਨਦੀ ਹਾਂ ਕੁਝ ਮਸਲੇ ਹੈਗੇ ਵੀ ਹੈ ਔਰ ਮੋਦੀ ਸਾਹਿਬ ਨੇ ਐਕਸੈਪਟ ਵੀ ਕੀਤਾ, ਪਿਆਰ ਨਾਲ ਕਿਹੜੀ ਸਮੱਸਿਆ ਦਾ ਨਹੀਂ ਹੱਲ ਹੋ ਸਕਦਾ? ਬਾਹਰਲੇ ਦੇਸ਼ਾਂ 'ਚ ਮੈਂ ਪੰਦਰਾਂ ਦੇਸ਼ਾਂ 'ਚ ਫਿਰੀ ਹਾਂ ਬੱਚਿਓ, ਉੱਥੇ ਵੀ ਮੈਂ ਐਜੀਟੇਸ਼ਨ ਦੇਖਿਆ, ਮੈਂ ਰੈਲੀਆਂ ਵੀ ਦੇਖੀਆਂ, ਬਟ ਉਹ ਲੋਕ ਐ ਸੜਕਾਂ ਦੇ ਪਾਸੇ ਖੜੇ ਹੁੰਦੇ, ਉੱਤੇ ਲਿਖਿਆ ਹੁੰਦਾ ਵੀ "We are against this, that's it." ਪਰ ਇੱਥੇ ਤਾਂ ਜਾਓ ਤਾਂ ਦਿੱਲੀ ਪੰਜ ਘੰਟੇ ਜਾਮ, ਛੇ ਘੰਟੇ ਉੱਧਰ ਰੇਲਾਂ ਰੋਕਤੀਆਂ, ਉੱਧਰ ਕੋਈ ਐਂਬੂਲੈਂਸ 'ਚ ਕੋਈ ਉਹ ਮਰ ਗਿਆ। ਪ੍ਰੋਟੈਸਟ ਦਾ ਵੀ ਇੱਕ ਪ੍ਰੋਪਰ, ਮੈਂ ਕਿਹੜੀ ਆ ਸੈਂਟਰ ਸਰਕਾਰ ਨੂੰ ਮੈਨੂੰ ਕਹੂੰ ਵੀ ਪ੍ਰੋਟੈਸਟ ਦਾ ਕੋਈ ਤਰੀਕਾ ਬਣਾਓ। ਪ੍ਰੋਟੈਸਟ ਨਾਲ ਲੋਕਾਂ ਦੀਆਂ ਜਾਨਾਂ ਜਾਂਦੀਆਂ, ਲੋਕਾਂ ਦੀਆਂ ਟਿਕਟਾਂ ਗਈਆਂ, ਗਰੀਬਾਂ ਦੀਆਂ ਖਰਾਬ ਜਾਂਦੀਆਂ, ਰੇਲ ਗੱਡੀਆਂ ਰੁਕਦੀਆਂ। ਇਹ ਕੁਛ ਇੰਡੀਆ 'ਚ it should be closed. ਬਾਕੀ ਪ੍ਰੋਟੈਸਟ ਕਰੋ, ਸਭ ਦਾ ਹੱਕ ਹੈ, ਮੇਰਾ ਵੀ ਹੱਕ ਹੈ, ਤੁਹਾਡਾ ਵੀ ਹੱਕ ਹੈ।
ਮੈਮ, ਤਿੰਨ ਸਾਲ ਤੋਂ ਜੋ ਕਿਸਾਨ ਅੰਦੋਲਨ ਚੱਲੇ ਆ ਰਹੇ ਹਨ, ਇਹਨਾਂ ਇਹਨਾਂ ਕਰਕੇ ਕਿਸਾਨਾਂ ਵਿੱਚ ਤੇ ਸੈਂਟਰ ਸਰਕਾਰ ਵਿੱਚ ਕਾਫੀ ਜ਼ਿਆਦਾ ਗਲਤਫਹਿਮੀਆਂ ਪੈਦਾ ਹੋ ਗਈਆਂ ਹਨ। ਕੀ ਤੁਹਾਨੂੰ ਲੱਗਦਾ ਹੈ ਕਿ ਜੋ ਮੌਜੂਦਾ ਸਮੇਂ ਵਿੱਚ ਮੋਦੀ ਸਰਕਾਰ ਦੁਬਾਰਾ ਤੀਜੀ ਵਾਰ ਆਈ ਹੈ ਸ਼ਾਸਨ ਵਿੱਚ, ਇਸ ਸ਼ਾਸਨ ਵਿੱਚ ਇਹ ਕਿਸਾਨਾਂ ਨਾਲ ਆਪਣੀਆਂ ਗਲਤਫਹਿਮੀਆਂ ਦੂਰ ਕਰਨ ਵਿੱਚ ਕਾਮਯਾਬ ਹੋਏਗੀ?
ਵੈਸੇ ਜਿਸ ਤਰੀਕੇ ਨਾਲ ਸਰਕਾਰ ਬਣੀ ਹੈ ਇਸ ਵਾਰ, ਮੈਨੂੰ ਲੱਗਦਾ it sounds to be ਕਿ ਜਿਵੇਂ ਸਾਰੇ ਫੈਸਲੇ ਵਧੀਆ ਹੋ ਜਾਣਗੇ, ਤੇ ਮੈਂ ਆਸ ਰੱਖਦੀ ਹਾਂ, ਕਿਉਂਕਿ ਜਿਸ ਤਰ੍ਹਾਂ ਦੀ ਮੈਂ ਟੀਮ ਕੱਲ੍ਹ ਦੇਖ ਕੇ ਆਈ ਹਾਂ ਮੰਤਰੀ ਮੰਡਲ ਦੀ, ਵੀ ਕਿਸਾਨਾਂ ਦੇ ਨਹੀਂ, ਮੈਨੂੰ ਲੱਗਦਾ ਸਾਰੇ ਜਿਹੜੇ ਇੰਡੀਆ ਦੇ ਮਸਲੇ ਨੇ, ਜਿਨ੍ਹਾਂ ਦਾ ਵੀ ਜਿਹੜੇ ਵੀ ਫੀਲਡ 'ਚ ਮਸਲੇ ਆ, ਕਾਫੀ ਤੋਂ ਜ਼ਿਆਦਾ ਮੈਨੂੰ ਲੱਗਦਾ ਹੱਲ ਹੋਣ ਦੀ ਸੰਭਾਵਨਾ ਹੈ, ਜੇ ਹੱਲ ਕਰਾਉਣ ਵਾਲੇ ਪੋਜ਼ਿਟਿਵ ਹੋਣਗੇ। ਜੇ ਹੱਲ ਕਰਾਉਣ ਵਾਲੇ ਚਾਹਣਗੇ ਹੀ ਨਹੀਂ ਵੀ ਅਸੀਂ ਮਸਲੇ ਹੱਲ ਕਰਾਉਣੇ, ਨੈਗੇਟਿਵ ਥਿੰਕਿੰਗ ਹੋਈ, ਫਿਰ ਤਾਂ ਕੁਝ ਵੀ ਪੋਸੀਬਲ ਨਹੀਂ। ਫਿਰ ਤਾਂ ਤੁਸੀਂ ਉਹ ਕੀ ਕਹਿੰਦੇ ਹੁੰਦੇ ਆ, ਟਿੰਡ 'ਚ ਕਾਨਾ ਸੁੱਟੀ ਰੱਖੋ, ਕੁਝ ਨਹੀਂ ਬਣਨਾ। ਸੋ ਸਾਡਾ ਅਸੀਂ we should be positive. ਮੈਂ ਸਾਰਿਆਂ ਨੂੰ ਬੇਨਤੀ ਕਰਦੀ, ਜਿਨ੍ਹਾਂ ਦੇ ਵੀ ਕੋਈ ਮਸਲੇ ਨੇ, ਆਪਾਂ ਸਟੇਟ ਤੇ ਸੈਂਟਰ ਸਰਕਾਰ ਦੀ ਕੋਆਪਰੇਸ਼ਨ ਨਾਲ ਉਹਨਾਂ ਨੂੰ ਸੋਲਵ ਕਰਨ ਦੀ we should go for that.
Ma'am, ਜੋ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਹੋਈਆਂ ਹਨ, ਚੋਣਾਂ ਤੋਂ ਪਹਿਲਾਂ ਕਾਫੀ ਤਰ੍ਹਾਂ ਦੇ ਭਰਮ ਲੋਕਾਂ ਵਿੱਚ ਫੈਲਾਏ ਜਾ ਜਾ ਰਹੇ ਸਨ ਕਿ ਜੋ ਇਹ ਈਵੀਐਮ ਹੈ, ਇਹ ਹੈਕ ਕੀਤੇ ਜਾਣਗੇ ਤੇ ਜਿਹੜੀ ਕੇਂਦਰ ਸਰਕਾਰ ਹੈ ਉਹ ਆਪਣੇ ਪੱਖ ਵਿੱਚ ਚੋਣ ਨਤੀਜੇ ਘੋਸ਼ਿਤ ਕਰਵਾਏਗੀ। ਕੀ ਜੋ ਮੌਜੂਦਾ ਚੋਣ ਨਤੀਜੇ ਆਏ ਹਨ, ਉਹਨਾਂ ਨੂੰ ਦੇਖਦਿਆਂ ਹੋਏ ਤੁਹਾਨੂੰ ਲੱਗਦਾ ਹੈ ਕਿ ਕੁਝ ਇਸ ਤਰ੍ਹਾਂ ਦਾ ਈਵੀਐਮ ਹੈਕ ਹੋਣ ਵਾਲਾ ਕੁਝ ਹੋਇਆ ਸੀ ਜਾਂ ਜੋ ਇਹ ਇਲੈਕਸ਼ਨ ਹੋਏ ਹਨ ਉਹ ਬਿਲਕੁਲ ਫੇਅਰ ਤਰੀਕੇ ਨਾਲ ਹੋਏ ਹਨ?
ਤੇ ਹੁਣ ਬੋਲਤੀ ਕਿਉਂ ਬੰਦ ਹੋਈ ਵੀ ਈਵੀਐਮ ਕਹਿਣ ਵਾਲਾ ਦੀ? ਪਹਿਲਾਂ ਮੈਨੂੰ ਐ ਸਮਝਾਓ। ਇਹ ਸਭ ਡਰਾਮੇ ਨੇ, ਕਿਉਂਕਿ ਜਦੋਂ ਹਾਰਨ ਲੱਗਦੇ ਨੇ ਉਦੋਂ ਈਵੀਐਮ ਮੋਦੀ ਸਾਹਿਬ ਤੇ ਲਾ ਦਿੰਦੇ। ਤੁਸੀਂ ਦੱਸੋ, ਅੱਜ ਤੋਂ ਪਹਿਲਾਂ ਵੀ ਕਿੰਨੀਆਂ ਸਟੇਟਾਂ ਦੇ ਵਿੱਚ ਬੀਜੇਪੀ ਤੋਂ ਜਿਹੜੀਆਂ ਉਲਟ ਪਾਰਟੀਆਂ ਚੋਣ ਜਿੱਤੀਆਂ, ਉਦੋਂ ਵੇਅਰ ਵਾਜ਼ ਈਵੀਐਮ ਦਾ?
ਸੋ it's just ਜਿਵੇਂ ਬੱਚਾ ਸਕੂਲ ਦਾ ਕੰਮ ਨਹੀਂ ਨਾ ਕਰਕੇ ਜਾਂਦਾ ਤਾਂ ਰੋਣ ਲੱਗ ਜਾਂਦਾ, ਉਹ ਅਸਲ 'ਚ ਬਹਾਨੇ ਹੁੰਦੇ ਆ ਸਾਰੇ। ਜਦੋਂ ਹਾਰਨ ਦਾ ਡਰ ਸੀ ਉਦੋਂ ਈਵੀਐਮ ਵਾਲੇ ਪਾਸੇ ਚੱਲ, ਹੁਣ ਨਹੀਂ ਬੋਲਦੇ, ਫਿਰ ਉਹਦੇ ਦਾ ਬਿਆਨ ਕਿਉਂ ਨਹੀਂ ਦਿੱਤਾ? ਕਿਉਂ ਨਹੀਂ thanks ਕੀਤਾ ਉਹਨਾਂ ਨੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ? ਕਿਉਂ ਨਹੀਂ thanks ਕੀਤਾ ਸੈਂਟਰ ਗਵਰਨਮੈਂਟ ਦਾ ਵੀ we are satisfied? ਸੋ ਇਹ ਜਸਟ ਡਰਾਮੇ ਹੈ, ਹੁਣ ਡਰਾਮੇ ਮੇਰਾ ਖਿਆਲ ਬੰਦ ਹੋ ਜਾਣਗੇ।
ਮੈਮ, ਪੰਜਾਬ ਦੀਆਂ ਮੂਲ ਸਮੱਸਿਆਵਾਂ ਬੇਰੁਜ਼ਗਾਰੀ ਤੇ ਨਸ਼ਾ, ਇਹਨਾਂ ਦੋਹਾਂ ਲਈ ਹੀ ਕੇਂਦਰ ਸਰਕਾਰ ਤੇ ਸੈਂਟਰਲ ਏਜੰਸੀਆਂ ਨੂੰ ਜ਼ਿੰਮੇਵਾਰ ਦੱਸਿਆ ਜਾਂਦਾ ਹੈ, ਜਦ ਕਿ ਇਹ ਸਟੇਟ ਗਵਰਨਮੈਂਟ ਦੇ ਵਿਸ਼ੇ ਹਨ। ਕੀ ਤੁਹਾਨੂੰ ਲੱਗਦਾ ਹੈ ਕਿ ਜੋ ਮੌਜੂਦਾ ਸਟੇਟ ਗਵਰਨਮੈਂਟ ਹੈ, ਉਹ ਪਿਛਲੇ ਦੋ ਸਾਲਾਂ ਵਿੱਚ ਉਹ ਕੰਮ ਨਹੀਂ ਕਰ ਪਾਈ, ਉੱਦਾਂ ਦਾ ਰੋਲ ਨਹੀਂ ਨਿਭਾ ਪਾਈ ਜੋ ਇਹਨਾਂ ਨੂੰ ਇਹਨਾਂ ਦੋਹਾਂ ਹੀ ਮੂਲ ਸਮੱਸਿਆਵਾਂ ਨੂੰ ਹੱਲ ਕਰਨ ਵਿੱਚ ਨਿਭਾਉਣਾ ਚਾਹੀਦਾ ਸੀ?
ਉਹ ਬਈ ਕੱਲੀ ਤੁਸੀਂ ਹੁਣ ਵਾਲੀ ਸਰਕਾਰ ਨੂੰ ਨਾ ਕਹੋ, ਪਿਛਲੇ ਦਸ ਸਾਲ ਅਕਾਲੀਆਂ ਦੀ ਵੀ ਆਈ ਹੈ। ਕਿਹਨੇ ਕਿਹਨੇ ਨਸ਼ਿਆਂ ਦਾ ਹੱਲ ਕੀਤਾ ਹੁਣ ਤੱਕ? ਫੈਲੇ ਕਦੋਂ ਹੈ? ਜਦੋਂ ਅਕਾਲੀਆਂ ਦਾ ਰਾਜ ਸੀ। ਉਸ ਤੋਂ ਬਾਅਦ ਫਿਰ ਕੈਪਟਨ ਅਮਰਿੰਦਰ ਸਿੰਘ ਨੇ ਵੀ ਡਾਂਗ ਫੜੀ ਸੀ, ਦਸ ਦਿਨਾਂ 'ਚ ਮੈਂ ਮਸਲਿਆਂ ਦਾ ਹੱਲ ਕਰੂ, ਉਹ ਤੋਂ ਵੀ ਨਹੀਂ ਹੋਏ। ਫਿਰ ਹੁਣ ਤੀਜੀ ਸਰਕਾਰ ਹੋ ਗਈ, ਇਹਨਾਂ ਤੋਂ ਵੀ ਨਹੀਂ ਹੋਏ। ਅਸਲ 'ਚ ਇਹ ਬੱਚੇ ਨਿਰਾ ਜੇ ਨਿਰਾ ਆਪਾਂ ਸਰਕਾਰਾਂ ਨੂੰ ਦੋਸ਼ ਦੇਈਏ ਨਾ, ਸੈਂਟਰ ਗਵਰਨਮੈਂਟ ਨਸ਼ੇ ਬੰਦ ਕਰਦੇ ਜਾਂ ਸਟੇਟ ਗਵਰਨਮੈਂਟ, ਨੋ ਨੋ ਨੋ, ਇਹ ਤਾਂ ਅਵੇਅਰਨੈਸ ਫੈਲਾਉਣੀ ਪੈਣੀ ਹੈ, ਕਿਉਂਕਿ ਨਸ਼ੇ ਆ ਜਿਹੜੇ ਇਹ ਅੱਜ ਤੋਂ ਪੱਚੀ ਤੀਹ ਸਾਲ ਦਾ ਮਸਲਾ ਹੈ ਔਰ ਬਹੁਤ ਗੰਭੀਰ ਮਸਲਾ ਹੈ। ਫਾਸਟਲੀ ਸਾਡੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਮੇਰਾ ਆਪਣਾ ਭਾਣਜਾ ਸਕੇ ਦੀ ਡੈਥ ਹੋ ਗਈ ਫਾਸਟਲੀ ਨਸ਼ੇ। ਬਟ ਹੁਣ ਪਿਛਲੇ ਸਮੇਂ ਤੋਂ ਜੇ ਮੈਂ ਕਹਿੰਦਾ ਸਾਲ ਦੋ ਸਾਲਾਂ ਤੋਂ ਇੰਨਾ ਕੁ ਨਸ਼ਾ ਫੈਲ ਰਿਹਾ, ਇੰਨਾ ਕੁ law law and order ਖਰਾਬ ਹੋ ਰਿਹਾ, ਜਿਹੜਾ ਕਦੇ ਹੋਇਆ ਨਹੀਂ ਸੀ, ਕਾਂਗਰਸ ਵੇਲੇ ਵੀ ਨਹੀਂ ਸੀ ਹੋਇਆ। I am sorry to say, ਪਤਾ ਨਹੀਂ ਇਹਦੇ ਪਿੱਛੇ ਕਿਹੜੀਆਂ ਏਜੰਸੀਆਂ ਨੇ, ਜਾਂ ਤਾਂ ਜਿਹੜੀ ਮੌਜੂਦਾ ਸਰਕਾਰ ਹੈ, ਇਹ ਇਹ ਵੀ ਕਿਉਂਕਿ ਇੱਕ ਕਲਾਕਾਰ ਦੀ ਸਰਕਾਰ ਹੈ। ਇਹ ਦਿਲ ਦੀ ਗੱਲ ਦੱਸਾਂ, ਭਗਵੰਤ ਮਾਨ ਮੇਰਾ, ਮੈਂ ਬਹੁਤ ਜ਼ਿਆਦਾ ਇੱਜ਼ਤ ਕਰਦੀ ਹਾਂ, ਮੈਂ ਨਾਰਥ ਜ਼ੋਨ 'ਚ ਰਹੀ ਹਾਂ, ਮੇਰਾ ਛੋਟਾ ਵੀਰ ਹੈ। ਕਿਉਂਕਿ ਇਹ ਇਹ ਜਿਹੜੀ ਇਲੈਕਸ਼ਨ ਜਿੱਤੀ ਸੀ ਨਾ, ਆਪ ਪਾਰਟੀ ਨੇ ਨਹੀਂ ਜਿੱਤੀ, ਕੇਜਰੀਵਾਲ ਨੇ ਨਹੀਂ ਜਿੱਤੀ, ਇਹ ਜਿੱਤੀ ਸੀ ਭਗਵੰਤ ਮਾਨ ਨੇ, ਕਲਾਕਾਰ ਨੇ। ਇੱਕ ਕਲਾਕਾਰ ਦੇ ਮੂੰਹ ਨੂੰ ਵੋਟਾਂ ਪਾਈਆਂ ਸੀ ਸਾਰੇ ਪੰਜਾਬ ਨੇ, ਇਸ ਲਈ ਨਹੀਂ ਸੀ ਪਾਈਆਂ ਵੀ ਕੇਜਰੀਵਾਲ ਦੀ ਸੋਚ ਬੜੀ ਵਧੀਆ। ਸੋ ਇੱਕ ਕਲਾਕਾਰ ਦੀ ਜਿੱਤ ਹੋਈ ਹੈ, ਹੁਣ ਕੋਸ਼ਿਸ਼ ਕਰ ਰਹੇ, ਪਰ ਮੈਨੂੰ ਲੱਗਦਾ ਜਿਹੜੀਆਂ ਦੂਜੀਆਂ ਪਾਰਟੀਆਂ, ਇੱਕ ਸੈਂਟਰ ਗਵਰਨਮੈਂਟ ਨੂੰ ਆਪਾਂ ਕੱਢ ਦਿਓ ਤਾਂ ਹੋਣਾ ਹੀ ਹੈ, ਦੂਜੀਆਂ ਪਾਰਟੀਆਂ ਵੀ ਨਹੀਂ ਇਹਦੇ ਪੈਰ ਲੱਗਣ ਦੇਣ ਡਈਆਂ ਇਸ ਸਰਕਾਰ ਦੇ, ਕਿਉਂਕਿ ਜਿਹੜੀਆਂ ਦੂਜੀਆਂ ਪਾਰਟੀਆਂ ਸੋ ਕਾਲਡ ਨਸ਼ਾ ਤਾਂ ਉਹਨਾਂ ਨੇ ਸ਼ੁਰੂ ਕੀਤਾ, ਨਸ਼ਾ ਤਾਂ ਅਕਾਲੀਆਂ ਵੇਲੇ ਸ਼ੁਰੂ ਹੋਇਆ ਜ਼ਿਆਦਾ, ਤਾਂ ਆਪਾਂ ਨੂੰ ਪਤਾ ਹੀ ਹੈ ਨਸ਼ਾ ਕਦੋਂ ਕੌਣ ਹੈ ਵੱਡਾ ਸਰਗਣਾ, ਕੌਣ ਹੈ ਨਸ਼ੇ ਦਾ ਸਭ ਤੋਂ ਵੱਡਾ, ਸਭ ਨੂੰ ਪਤਾ, ਸਾਰਾ ਪੰਜਾਬ ਜਾਣਦਾ। ਜੇ ਆਪਾਂ ਹੁਣ ਕਹੀਏ, ਦੂਜੀ ਗੱਲ ਇਹ ਵੀ ਹੈ ਵੀ ਕੱਲਾ ਸਰਕਾਰਾਂ ਦੇ ਵੀ ਨਾ ਛੱਡੋ, ਘਰ ਘਰ ਦੇ ਵਿੱਚ ਅਵੇਅਰਨੈਸ ਫੈਲਾਓ, ਜਿਹੜਾ ਮਾਪਿਆਂ ਦਾ ਵੀ ਫਰਜ਼ ਬਣਦਾ, ਪਿੰਡਾਂ ਵਾਲਿਆਂ ਦਾ ਵੀ ਫਰਜ਼ ਬਣਦਾ, ਸਰਪੰਚਾਂ ਦਾ ਵੀ ਫਰਜ਼ ਬਣਦਾ ਵੀ ਪਿੰਡ ਦੇ ਵਿੱਚ ਪਹਿਰਾ ਦੇਣ, ਨਸ਼ਾ ਵੇਚਣ ਕੌਣ ਆਉਂਦਾ। ਸੋ ਇਹ ਰਲ ਮਿਲ ਕੇ ਆਪਾਂ ਨੂੰ ਹੰਭਲਾ ਮਾਰਨਾ ਪਊਗਾ। ਬਟ ਜਿਹੜੇ ਮੌਜੂਦਾ ਹਾਲਾਤ ਨੇ, ਜਿਵੇਂ ਕਹਾਂ ਪੰਜਾਬ ਦੇ ਨੇ, ਉਹ ਇਸ ਵੇਲੇ ਥੋੜ੍ਹਾ ਜਿਹਾ ਲੋੜ ਤੋਂ ਜ਼ਿਆਦਾ ਹੀ ਖਰਾਬ ਹੈ। ਔਰ ਮੈਂ ਮਤਲਬ ਦੁਆ ਕਰਦੀ ਹਾਂ ਕਿ ਪੰਜਾਬ ਨੂੰ ਕਦੇ ਤੱਤੀਆਂ ਹਵਾਵਾਂ ਵੀ ਨਾ ਲੱਗਣ। ਸੋ ਮੈਂ ਆਸ ਵੀ ਕਰਦੀ ਹਾਂ ਕਿ ਹੁਣ ਮੋਦੀ ਸਾਹਿਬ ਬਣੇ ਨੇ ਤੀਜੀ ਵਾਰ, ਤਾਂ ਪੰਜਾਬ ਦਾ ਹੋਰ ਜ਼ਿਆਦਾ ਸੋਚਣਗੇ, ਪਹਿਲਾਂ ਵੀ ਸੋਚਦੇ ਨੇ, ਪਰ ਮੈਂ ਆਸ ਕਰਦੀ ਹਾਂ ਇੱਕ ਪੰਜਾਬਣ ਹੋਣ ਦੇ ਨਾਤੇ, ਮੈਨੂੰ ਦਰਦ ਹੈ ਪੰਜਾਬ ਨਾਲ, ਮੈਂ ਪੰਜਾਬ ਪੰਜਾਬੀਅਤ ਨੂੰ ਪ੍ਰਣਾਈ ਹੋਈ ਹਾਂ, ਪੰਜਾਬੀ ਮਾਂ ਬੋਲੀ ਨੂੰ, ਤੇ ਮੈਂ ਅਰਦਾਸ ਵੀ ਕਰੂੰਗੀ ਐਂਡ ਆਪਾਂ ਮੰਗ ਵੀ ਰੱਖਾਂਗੇ ਵੀ ਭਾਈ ਥੋੜ੍ਹਾ ਜਿਹਾ ਸਾਡੇ ਵੱਲ ਵੀ ਥੋੜ੍ਹਾ ਜਿਹਾ ਜ਼ਿਆਦਾ ਧਿਆਨ ਦਿਓ। ਵੈਸੇ ਠੀਕ ਹੈ, ਵਧੀਆ ਕੰਮ ਹੋ ਰਿਹਾ, ਬਟ ਹੋਰ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ।
ਮੈਮ, ਕੀ ਤੁਹਾਨੂੰ ਲੱਗਦਾ ਹੈ ਕਿ ਅਗਰ ਆਪਾਂ ਕੇਂਦਰ ਦੀ ਸਰਕਾਰ ਨਾਲ ਹੱਥ ਮਿਲਾ ਕੇ ਚੱਲਦੇ ਹਾਂ ਤਾਂ ਪੰਜਾਬ ਦੇ ਕਈ ਦਹਾਕਿਆਂ ਤੋਂ ਜਿਹੜੇ ਅਣਸੁਲਝੇ ਹੋਏ ਮਸਲੇ ਨੇ, ਉਹ ਆਪਾਂ ਸੋਲਵ ਕਰਵਾ ਸਕਦੇ ਹਾਂ?
ਹੱਥ ਮਿਲਾਈਏ ਤਾਂ ਸਹੀ, ਹੱਥ ਮਿਲਾਉਣ ਦੇ ਜੋਗੇ ਤਾਂ ਕੋਈ ਹੱਥ ਮਿਲਾਵੇ ਤਾਂ ਸਹੀ। ਹੱਥ ਮਿਲਾਉਣ ਵਾਲੇ ਸਿਚੁਏਸ਼ਨ ਹੀ ਨਹੀਂ ਕ੍ਰੀਏਟ ਹੋਣ ਦਿੱਤੀ। ਜਦੋਂ ਹੱਥ ਮਿਲਾਉਣ ਲੱਗਦਾ, ਕੋਈ ਪਾਸੇ ਆਸਿਆਂ ਤੋਂ ਇਹੋ ਜਿਹਾ ਦਬਾਅ ਪੈ ਜਾਂਦਾ ਵੀ ਜਿਹੜੇ ਜਿਹੜੇ ਆਪਣੇ ਸੋ ਕਾਲਡ ਮੁੱਖ ਮੰਤਰੀ ਨੇ ਜਾਂ ਜਿਹੜੀ ਵੀ ਸਰਕਾਰ ਆ, ਉਹਨੂੰ ਪਿੱਛੇ ਨੂੰ ਪੈਰ ਖਿੱਚਣੇ ਪੈ ਜਾਂਦੇ ਆ। ਇਹ ਵੀ ਸਾਰੀ ਗੇਮ ਹੈ, ਇਹਨਾਂ ਦੀ ਗੇਮ ਚੱਲਦੀ, ਬਟ ਇਹ ਗੇਮਾਂ ਖਤਮ ਹੋਣੀਆਂ ਚਾਹੀਦੀਆਂ। ਪੰਜਾਬ ਦਾ ਭਲਾ ਹਰ ਇੱਕ ਨੂੰ ਸੋਚਣਾ ਅਖਲਾਕੀ ਫਰਜ਼ ਹੈ। It's a moral duty of every Punjabi and it's the responsibility of central government also. Central government already ਬਹੁਤ ਕੁਝ ਕਰ ਰਹੀ ਹੈ, ਬਟ ਮੈਨੂੰ ਲੱਗਦਾ ਹੈ ਸਾਊਂਡ ਹੁੰਦਾ ਜਿਵੇਂ ਪਰਮਾਤਮਾ ਵੱਲੋਂ ਵੀ ਇਸ ਵਾਰ ਮੋਦੀ ਸਾਹਿਬ ਬਹੁਤ ਵਧੀਆ ਕੰਮ ਕਰਨਗੇ, ਪੰਜਾਬ ਲਈ ਵੀ ਕਰਨਗੇ, ਪਹਿਲਾਂ ਵੀ ਕਰ ਰਹੇ। ਤੇ ਮੈਨੂੰ ਮੈਂ ਦੁਆ ਕਰਦੀ ਹਾਂ ਕਿ ਪੰਜਾਬ 'ਚ ਜਿੰਨੇ ਅੰਦੋਲਨ ਚੱਲਦੇ ਨੇ, ਜਿਹੜੇ ਹੁਣ ਦੋ ਬਣਾਏ ਨੇ ਚਿਹਰੇ, ਬਿੱਟੂ ਮੇਰਾ ਬੇਟਾ ਹੈ, ਪੁੱਤਰਾਂ ਵਰਗਾ ਹੀ ਹੈ, ਮੈਂ ਉਹਦੇ ਵਿਆਹ ਤੇ ਪਰਫਾਰਮ ਵੀ ਕੀਤਾ, ਸਾਡੇ ਫੈਮਿਲੀ ਰਿਲੇਸ਼ਨ ਨੇ, ਪੁਰੀ ਸਾਹਿਬ ਵੀ ਵਧੀਆ ਨੇ। ਔਰ ਇਹਨਾਂ ਨੂੰ ਜਿੰਨੇ ਵੀ ਪ੍ਰੋਟੈਸਟਕਾਰੀ ਨੇ, ਅੰਦੋਲਨਕਾਰੀ ਨੇ, ਉਹਨਾਂ ਨੂੰ ਚਾਹੀਦਾ ਵੀ ਬਿੱਟੂ ਨੂੰ ਜਾਂ ਉਹਨਾਂ ਦੇ ਉਹਨਾਂ ਨੂੰ ਉਹਨਾਂ ਦੇ ਘਰਾਂ ਤੱਕ ਜਾ ਕੇ ਉਹ ਆਪੇ ਸੈਂਟਰ ਨੂੰ ਸੁਨੇਹਾ ਦੇਣਗੇ ਵੀ ਪ੍ਰੋਟੈਸਟ ਪਲੀਜ਼ ਬੰਦ ਕਰ ਦਿਓ, ਬਹੁਤ ਤੋਂ ਜ਼ਿਆਦਾ ਨੁਕਸਾਨ ਆਲਰੇਡੀ ਪੰਜਾਬ ਦਾ ਹੋ ਗਿਆ, ਕਿਉਂਕਿ ਲੋਕਾਂ ਨੇ ਕੰਮ ਵੀ ਕਰਨਾ ਹੈ, ਸਾਡੇ ਵਰਗਿਆਂ ਨੇ ਦਿੱਲੀ ਵੀ ਜਾਣਾ ਹੈ, ਕਈਆਂ ਨੇ ਫਲਾਈਟਾਂ ਵੀ ਫੜਨੀਆਂ ਚਾਰ ਚਾਰ ਘੰਟੇ। ਤੁਸੀਂ ਜੇ ਕੁਝ ਕਰਨਾ ਤਾਂ ਆਪਣੇ ਬੀਜੇਪੀ ਨੂੰ ਦਿਓ ਰੈਪਰੈਜ਼ੈਂਟੇਸ਼ਨ ਲਿਖ ਕੇ, ਆਪਦੇ ਡਿਫਰੈਂਟ ਜਿਹੜੇ ਡੀਸੀ ਨੇ ਉਹਨਾਂ ਨੂੰ ਮੰਗ ਪੱਤਰ ਦਿਓ, ਉੱਥੇ ਵੀ ਤੁਹਾਡੀ ਸੁਣੀ ਜਾਣੀ ਹੈ। ਪ੍ਰੋਟੈਸਟ ਕਰਕੇ ਤਾਂ ਬਹੁਤਾ ਕੁਛ ਹੈ ਨਹੀਂ। ਹਾਂ, ਤੁਹਾਡੀਆਂ ਮੰਗਾਂ ਜਾਇਜ਼ ਨੇ, ਅਸੀਂ ਤੁਹਾਡੇ ਨਾਲ ਸਹਿਮਤ ਹਾਂ, ਕਿਸਾਨਾਂ ਨਾਲ ਵੀ, ਬਟ ਤਰੀਕਾ should ਵੀ ਵਧੀਆ ਵਧੀਆ ਤਰੀਕਾ ਹੋਣਾ ਚਾਹੀਦਾ।
ਮੈਮ, ਮੌਜੂਦਾ ਮੋਦੀ ਸਰਕਾਰ ਨੇ ਪੰਜਾਬ ਦੇ ਇਤਿਹਾਸ ਤੇ ਸੱਭਿਆਚਾਰ ਨੂੰ ਨਿਖਾਰਨ ਵਿੱਚ ਕੀ ਯੋਗਦਾਨ ਪਾਇਆ?
ਵੇਖੋ ਜੀ, ਮੋਦੀ ਸਾਹਿਬ ਨੇ ਸਾਡੇ ਭਾਰਤ ਦੀ, ਇਕੱਲੇ ਪੰਜਾਬ ਦੀ ਨਹੀਂ, ਭਾਰਤ ਦੀ ਪਛਾਣ ਦੁਨੀਆ ਭਰ ਦੇ ਵਿੱਚ ਝੰਡਾ ਬੁਲੰਦ ਕਰਤਾ ਮੋਦੀ ਸਾਹਿਬ ਨੇ। ਬਾਕੀ ਜੇ ਪੰਜਾਬ ਦੀ ਗੱਲ ਕਰੀਏ, ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਤੇ ਜੋ ਅੱਜ ਤੱਕ ਨਹੀਂ ਹੋਇਆ ਸੀ, ਵੀਰ ਬਾਲ ਦਿਵਸ ਕਿਹਨੇ ਮਨਾਇਆ? ਮੋਦੀ ਸਰਕਾਰ ਨੇ। ਪੰਜ ਸਾਲ ਦਾ ਜਿਹੜਾ ਪੰਜ ਲੱਖ ਦਾ ਸਾਰੀ ਦਿੰਦੇ ਨੇ ਆਯੁਸ਼ਮਾਨ ਕਾਰਡ, ਉਹ ਕਿਹਨੇ ਦਿੱਤਾ?
ਆਯੁਸ਼ਮਾਨ,
ਮੋਦੀ ਸਾਹਿਬ ਨੇ। ਬਠਿੰਡਾ 'ਚ ਏਮਜ਼ ਕੌਣ ਲੈ ਕੇ ਆਇਆ? ਮੋਦੀ ਸਾਹਿਬ। ਸੋ ਕਿੰਨੇ ਕੁ ਕੰਮ ਮੋਦੀ ਸਾਹਿਬ ਕਰਨ, ਬਹੁਤ ਕੀਤੇ ਨੇ। ਹੁਣ ਜੇ ਪੰਜਾਬੀਆਂ ਦੀ ਅੱਖ ਹੀ ਨਾ ਪਛਾਣਨ ਵਾਲੀ ਹੋਣ ਤਾਂ ਮੋਦੀ ਸਾਹਿਬ ਕੀ ਕਰ ਸਕਦੇ ਆ? ਔਰ ਹੁਣ ਵੀ ਕਿਸਾਨਾਂ ਦੇ ਬੈਂਕ ਅਕਾਊਂਟ 'ਚ ਵੀ ਮੋਦੀ ਸਾਹਿਬ ਪੈਸੇ ਭੇਜ ਰਹੇ ਨੇ।
ਹਰ ਮਹੀਨੇ ਦੋ ਹਜ਼ਾਰ ਰੁਪਏ।
ਹਾਂ, ਕੋਈ ਰੈਕੋਗਨਾਈਜ਼ ਨਹੀਂ ਕਰਦਾ। ਸੋ ਇਹਨਾਂ 'ਚ ਕਿਸਾਨਾਂ ਨੂੰ ਦੱਸਣਾ ਚਾਹੀਦਾ ਵੀ ਜੋ ਕਰਦੇ ਆ ਉਹਨੂੰ ਤਾਂ ਪੋਜ਼ਿਟਿਵ ਕਹਿ ਕੇ ਸਵੀਕਾਰ ਕਰੋ ਤੇ ਕਿਸੇ ਦੀ ਪ੍ਰਸ਼ੰਸਾ ਕਰੋਗੇ ਤਾਂ ਤੁਹਾਨੂੰ ਹੋਰ ਵੀ ਮੰਗਾਂ ਤੁਹਾਡੀਆਂ ਪੂਰੀਆਂ ਹੋਣਗੀਆਂ। ਸੋ ਮੋਦੀ ਸਾਹਿਬ ਨੇ ਇੰਡੀਆ ਦਾ ਨਾਂ, ਸਾਡੇ ਦੇਸ਼ ਦਾ ਨਾਂ ਦੁਨੀਆ ਭਰ ਦੇ ਵਿੱਚ ਰੌਸ਼ਨ ਕੀਤਾ। ਸਾਡੇ ਸਾਡੀ ਕਲਚਰਲ ਹਿਸਟਰੀ, ਸਾਡੀ ਸਿੱਖ ਹਿਸਟਰੀ ਨੂੰ ਉਹਨਾਂ ਨੇ ਦੁਨੀਆ ਦੁਨੀਆ ਦੇ ਕੋਨੇ ਤੱਕ ਪਹੁੰਚਾਇਆ। ਉਸ ਤੋਂ ਇਲਾਵਾ ਰਾਮ ਮੰਦਿਰ ਜਿਹੜਾ ਬਣਾਇਆ, ਅੱਜ ਦੀ ਜਨਰੇਸ਼ਨ ਨੂੰ ਪਤਾ ਹੀ ਨਹੀਂ ਸੀ ਅਯੋਧਿਆ 'ਚ ਕੀ ਹੋਇਆ, ਉਹ ਵੀ ਇਤਿਹਾਸ ਦੇ ਵਿੱਚ ਇੱਕ ਮੀਲ ਪੱਥਰ ਸਾਬਤ ਹੋਊਗਾ। ਸੋ ਮੋਦੀ ਸਾਹਿਬ ਜਿੰਦਾਬਾਦ ਹੈ, ਸੀ ਤੇ ਰਹਿਣਗੇ।
ਮੈਮ, ਅਖੀਰ ਵਿੱਚ ਪੰਜਾਬ ਦੇ ਲੋਕ ਜੋ ਤੁਹਾਨੂੰ ਇਸ ਟਾਈਮ ਦੇਖ ਰਹੇ ਹਨ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਅਖੀਰ 'ਚ ਮੈਂ ਦੋ ਲਾਈਨਾਂ ਪੰਜਾਬ ਲਈ ਗਾ ਕੇ ਸੁਣਾ ਦਿੰਦੀ ਹਾਂ ਤੁਸੀਂ ਮੈਂ ਕੀ ਚਾਹੁੰਦੀ ਹਾਂ, ਹਨਾ।
ਆਓ ਕਰੀਏ ਪੰਜਾਬ ਲਈ ਦੁਆਵਾਂ ਅੜੀਓ, ਆਓ ਕਰੀਏ ਪੰਜਾਬ ਲਈ ਦੁਆਵਾਂ ਅੜੀਓ, ਇਹਨੂੰ ਛੋੜ ਵੀ ਨਾ ਤੱਤੀਆਂ ਹਵਾਵਾਂ ਅੜੀਓ, ਇਹਨੂੰ ਛੋੜ ਵੀ ਨਾ ਤੱਤੀਆਂ ਹਵਾਵਾਂ ਅੜੀਓ। ਸੋ ਆਹੀ ਦੁਆ ਹੈ ਕਿ ਪੰਜਾਬ ਆਬਾਦ ਰਹੇ, ਪੰਜਾਬ ਜਿੰਦਾਬਾਦ ਰਹੇ, ਪੰਜਾਬ ਖੁਸ਼ਹਾਲ ਰਹੇ, ਪੰਜਾਬੀ ਮਾਂ ਬੋਲੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਤੇ ਤੁਹਾਡੇ ਵਰਗੇ ਚੈਨਲ ਜਿਹੜੇ ਸੱਚ ਅੱਗੇ ਲਿਆਉਂਦੇ ਆ, ਡੇਲੀ ਪੰਜਾਬ ਪੋਸਟ ਵਰਗੇ ਚੈਨਲ ਵੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ। ਇਹਦੇ ਨਾਲ ਹੀ ਜੈ ਸ਼੍ਰੀ ਰਾਮ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ।